ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਰੈਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਸੂਟਾਂ ਦੀ ਸ਼ੁਰੂਆਤ ਕਰਨ ਤੋਂ ਪਹਿਲੇ ਸਭ ਤੋਂ ਪਹਿਲੇ ਦੱਸਣਾ ਚਾਹੁੰਦੇ ਹਾਂ ਕਿ ਅਕਤੂਬਰ ਦੇ ਲਾਸਟ ਵਿੱਚ ਬਹੁਤ ਸੋਹਣੇ ਜਿਹੇ ਸੂਟ ਦਾ ਗਿਫਟ ਲੈ ਕੇ ਆਵਾਂਗੇ ਉਹ ਵਾਲੇ ਵਿਊਅਰ ਦੇ ਲਈ ਜਿਹੜੇ ਸਾਡੇ ਚੈਨਲ ਨੂੰ ਸਪੋਰਟ ਕਰਨਗੇ, ਲੌਂਗ ਵੀਡੀਓਜ਼ ਤੇ ਕਮੈਂਟ ਕਰਨਗੇ, ਸ਼ੇਅਰ ਕਰਨਗੇ। ਸਕਰੀਨਸ਼ਾਟ ਤੁਸੀਂ ਜਰੂਰ ਸੈਂਡ ਕਰਨਾ ਹੈ ਤਾਂ ਜੋ ਸਾਨੂੰ ਤੁਹਾਡੇ ਬਾਰੇ ਪਤਾ ਚੱਲ ਸਕੇ। ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਬਹੁਤ ਪਿਆਰੀ ਜੀ ਇਹ ਕਲੈਕਸ਼ਨ ਹੋਣ ਵਾਲੀ ਹੈ। ਇੱਕਦਮ thread work plus hand work ਆਏਗਾ ਇਸ ਦੇ ਵਿੱਚ, ਜਿਵੇਂ ਦਬਕੀ ਦਾ ਵਰਕ ਆ, ਬਹੁਤ ਸੋਹਣਾ ਜਿਹਾ ਸਾਰਾ ਹੀ ਪੈਟਰਨ ਆਏਗਾ। ਨੈਕ ਲਾਈਨ ਆਏਗੀ ਤੇ ਨਾਲ ਆਏਗੀ ਬਹੁਤ ਪਿਆਰੀ ਸੀਕੁਐਂਸ ਵਰਕ ਪਲੱਸ ਥ੍ਰੈਡ ਦਾ ਵਰਕ ਆਏਗਾ ਪੈਨਲਿੰਗ ਦੇ ਉੱਪਰ। ਸਭ ਤੋਂ ਪਹਿਲੇ ਆਏਗਾ ਸਕਾਈ ਕਲਰ, ਔਰਗੈਂਜ਼ਾ ਦਾ ਫੈਬਰਿਕ ਆ, ਫੈਬਰਿਕ A1 ਆ ਤੇ ਨਾਲ ਤੁਹਾਨੂੰ ਜਿਹੜਾ ਇਸ ਦੇ ਵਿੱਚ ਡਿਜ਼ਾਈਨ ਮਿਲੇਗਾ ਬਹੁਤ ਹੀ ਸਿੰਪਲ ਸੋਬਰ ਜਿਹਾ ਡਿਜ਼ਾਈਨ ਆ। ਇਸ ਤਰ੍ਹਾਂ ਨੈਕ ਲਾਈਨ ਦੀ ਫਿਨਿਸ਼ਿੰਗ ਪਰਲ ਵਰਕ ਦੇ ਨਾਲ ਆਏਗੀ, ਨਾਲ ਕੱਟਦਾਨਾ ਆਏਗਾ ਤੇ ਇਸ ਤਰ੍ਹਾਂ ਤੁਹਾਨੂੰ ਰਾਉਂਡ ਨੈਕ ਵਿਦ ਫਲਾਵਰਿੰਗ ਆਏਗਾ। ਬਹੁਤ ਪਿਆਰਾ ਜਿਹਾ ਨੈਕ ਬਣਿਆ ਆ, ਠੀਕ ਹੈ, ਤੇ ਪੈਨਲਿੰਗ ਬਹੁਤ ਸੋਹਣੀ ਆ, ਠੀਕ ਹੈ, ਚੈੱਕ ਕਰਦੇ ਜਾਣਾ ਹੈ, ਠੀਕ ਹੈ। ਪੈਨਲਿੰਗ ਵਾਲਾ ਸੂਟ ਹੋਏਗਾ, ਕਲਰ ਵੀ ਇਹਦੇ ਵਿੱਚ ਬਹੁਤ ਸੋਹਣੇ ਆਉਣਗੇ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ ਹੋਣਗੀਆਂ। ਇੱਕਦਮ ਲੰਮੀ ਜਿਹੜੀ ਹੈ ਤੁਹਾਨੂੰ ਪੈਨਲਿੰਗ ਮਿਲੇਗੀ, ਲੈਂਥ ਵਾਈਜ਼ ਕੋਈ ਇਸ਼ੂ ਨਹੀਂ ਆਏਗਾ, ਠੀਕ ਹੈ। ਸੇਮ ਹੀ ਪੈਟਰਨ ਜਿਹੜਾ ਤੁਹਾਨੂੰ ਬਾਜੂ ਤੇ ਮਿਲੇਗਾ, ਠੀਕ ਹੈ, ਤਿੰਨ ਫਲਾਵਰ ਆਉਣਗੇ ਔਰ ਇਹ ਜਿਹੜਾ ਤੁਹਾਡਾ ਪੈਟਰਨ ਹੈ ਫਲਾਵਰਸ ਵਾਲਾ, ਇਹ ਆਏਗਾ bullion stitch ਵਾਲਾ। ਚੈੱਕ ਕਰੋ ਤੁਸੀਂ, ਇਹ ਸਾਰਾ ਹੀ bullion stitch ਵਾਲਾ ਸਾਰਾ ਤੁਹਾਨੂੰ ਪੈਟਰਨ ਮਿਲੇਗਾ, ਠੀਕ ਹੈ, ਕਿਉਂਕਿ ਹਰ ਇੱਕ ਕੋਲ ਅਫੋਰਡੇਬਲ ਨਹੀਂ ਹੁੰਦਾ ਹੈਗਾ ਕਿ ਹੈਂਡ ਵਰਕ ਦਾ ਪੀਸ ਬਣਵਾਉਣਾ, ਪਰ ਸੇਮ ਲੁੱਕ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਆ ਬਹੁਤ ਹੀ ਪਿਆਰੀ ਜੀ ਨੈਕ ਲਾਈਨ ਨਾਲ ਪੈਨਲਿੰਗ, ਠੀਕ ਹੈ। ਤੇ ਸੀਕੁਐਂਸ ਵਰਕ ਵਿੱਚ ਜਿਹੜੇ ਸਿਤਾਰੇ ਲੱਗੇ ਨੇ ਉਹ ਤੁਹਾਨੂੰ ਸਕਾਈ ਕਲਰ ਦੇ ਮਿਲਣਗੇ, ਪਲੱਸ ਇਸ ਦੇ ਵਿੱਚ ਕਾਪਰ ਕਲਰ ਹੋ ਗਿਆ, ਥੋੜਾ pink dark tone mustard colour ਦਾ ਥ੍ਰੈਡ ਯੂਜ਼ ਹੋਇਆ ਹੈ, ਨਾਲ ਸਕਾਈ ਕਲਰ ਦੇ ਲੀਵਸ ਆਉਣਗੇ। ਨਾਲ ਆਏਗਾ ਸੇਮ ਟੋਨ ਦਾ ਸਿਲਕ masleen ਦਾ ਬਾਟਮ, ਬਹੁਤ ਪਿਆਰਾ ਜਿਹਾ ਬਾਟਮ ਆਏਗਾ, ਸੇਮ ਟੂ ਸੇਮ ਟੋਨ ਆਏਗੀ ਔਰ ਦੁਪੱਟੇ ਵੀ ਇਹਨਾਂ ਦੇ ਹੈਵੀ ਆਉਣਗੇ, ਠੀਕ ਹੈ ਜੀ। bullion stitch ਵਾਲੇ ਹੀ ਇਸ ਦੇ ਵਿੱਚ ਫੈਬਰਿਕ ਡਿਜ਼ਾਈਨਿੰਗ ਆਏਗੀ। ਦੁਪੱਟਾ ਤੁਸੀਂ ਚੈੱਕ ਕਰਨਾ ਆ, ਬਹੁਤ ਸੋਹਣਾ ਔਰਗੈਂਜ਼ੇ ਦਾ ਦੁਪੱਟਾ ਆਏਗਾ ਤੇ ਕਲਰ ਆਏਗਾ ਸਕਾਈ, ਠੀਕ ਹੈ। ਸੇਮ ਟੋਨ ਦਾ ਸਾਰਾ ਸੂਟ ਜਾਣ ਵਾਲਾ ਤੇ ਡਿਜ਼ਾਈਨਰ ਪੀਸ ਆ, ਠੀਕ ਹੈ, ਡਿਜ਼ਾਈਨਰ ਲੁੱਕ ਆਏਗੀ, ਚੈੱਕ ਕਰੋ ਤੁਸੀਂ। ਇੱਕਦਮ ਲੰਮਾ ਚੌੜਾ ਲੈਸ ਦੇ ਨਾਲ ਫਿਨਿਸ਼ਿੰਗ ਇਹ ਤੁਹਾਨੂੰ ਪੈਨਲਿੰਗ ਵਾਲਾ ਸੇਮ ਪੈਟਰਨ ਮਿਲੇਗਾ ਐਮਬ੍ਰੋਇਡਰੀ ਦਾ, ਪਲੱਸ ਇਸ ਦੇ ਮਿਡਲ ਦੇ ਵਿੱਚ ਵੀ ਐਮਬ੍ਰੋਇਡਰੀ ਆਏਗੀ। ਦੇਖੋ ਸਾਰੇ ਹੀ ਤੁਹਾਨੂੰ ਇਸ ਤਰ੍ਹਾਂ ਸਟ੍ਰਿਪਸ ਆਉਣਗੀਆਂ ਪੈਨਲਿੰਗ ਦੀਆਂ ਤੇ ਨਾਲ ਦੂਸਰੀ ਸਾਈਡ ਤੇ ਵੀ ਇਸ ਤਰ੍ਹਾਂ ਵਰਕ ਆਏਗਾ, ਪਲੱਸ ਲੈਸ ਆਏਗੀ। ਲੈਸ ਦੀ ਫਿਨਿਸ਼ਿੰਗ ਫੋਰ ਸਾਈਡਡ ਆਏਗੀ, ਲੰਮੇ ਚੌੜੇ ਦੁਪੱਟੇ ਨੇ। ਲੁੱਕ ਤੁਸੀਂ ਚੈੱਕ ਕਰਨੀ ਹੈ, ਸਕਾਈ ਕਲਰ ਆਏਗਾ ਸਭ ਤੋਂ ਪਹਿਲੇ, ਇਹ ਲਓ, ਠੀਕ ਹੈ, ਬਹੁਤ ਪਿਆਰੀ ਜੀ ਸ਼ੇਡ ਤੇ ਕਲਰ ਤੁਸੀਂ ਸਾਰੇ ਚੈੱਕ ਕਰ ਲੈਣੇ ਆ ਇੱਕ ਵਾਰ, ਬਹੁਤ ਸੋਹਣੇ ਲਾਈਟ ਸੋਬਰ ਜੇ ਕਲਰ ਨੇ, ਠੀਕ ਹੈ। ਇਸ ਦੇ ਵਿੱਚ ਆ ਗਿਆ ਅਗਲਾ colour, light lavender type shade ਆ, ਬਹੁਤ ਸੋਹਣਾ, ਠੀਕ ਹੈ, ਪਿੰਕ ਲਵੈਂਡਰ ਜੀ ਸ਼ੇਡ ਆਏਗੀ। ਲੁੱਕ ਤੁਸੀਂ ਦੇਖਦੇ ਰਹਿਣਾ। ਐਮਬ੍ਰੋਇਡਰੀ ਦਾ ਪੈਟਰਨ ਸੇਮ ਆਏਗਾ ਤੇ ਕਲਰ ਕੰਬੀਨੇਸ਼ਨ ਇਸ ਦੇ ਵਿੱਚ ਥੋੜਾ ਚੇਂਜ ਆਏਗਾ, ਜਿਵੇਂ ਇਹਦੇ ਵਿੱਚ ਫਰੋਜ਼ੀ ਕਲਰ ਆ ਗਿਆ ਤੇ ਕਾਪਰ ਸ਼ੇਡ ਆ ਗਈ ਆ, ਹੌਟ ਪਿੰਕ ਕਲਰ ਆ ਗਿਆ, ਪਿੰਕ ਕਲਰ ਆ ਗਿਆ, ਠੀਕ ਹੈ। ਇਸ ਤਰ੍ਹਾਂ ਦਾ ਮਤਲਬ ਲਵੈਂਡਰ ਟਾਈਪ ਸ਼ੇਡ ਆ ਗਈ। ਨੈਕ ਲਾਈਨ ਬਹੁਤ ਸੋਹਣੀ, ਪੈਨਲਿੰਗ ਦੇ ਫਲਾਵਰ ਬਹੁਤ ਸੋਹਣੇ, ਸਾਰੇ ਹੀ bullion stitch ਵਾਲੀ ਜਿਹੜੀ ਇਸ ਦੇ ਵਿੱਚ ਲੁੱਕ ਆਏਗੀ, ਠੀਕ ਹੈ। ਬਹੁਤ ਪਿਆਰੀ ਜੀ ਲੁੱਕ ਆ, ਚੈੱਕ ਕਰਦੇ ਜਾਓ, ਠੀਕ ਹੈ। ਪੈਨਲਿੰਗ ਵਾਲਾ ਸੂਟ ਆ ਤੇ ਨੈਕ ਲਾਈਨ ਆਏਗੀ, ਬਾਰਡਰ ਲਾਈਨ ਦੀ ਫਿਨਿਸ਼ਿੰਗ ਨਹੀਂ ਆ, ਇਸ ਕਰਕੇ ਤੁਹਾਨੂੰ ਲੈਂਥ ਵਗੈਰਾ ਦੀ ਕੋਈ ਵੀ ਇਸ ਦੇ ਵਿੱਚ ਪ੍ਰੋਬਲਮ ਨਹੀਂ ਆਏਗੀ। ਤੇ ਇਸ ਦੀ ਜਿਹੜੀ ਬਾਜੂ ਆ, ਉਹ ਵੀ ਬਹੁਤ ਸੋਹਣੀ ਬਣੀ ਆ, ਸਿੰਪਲ ਸੋਬਰ ਆ, ਠੀਕ ਹੈ। 3 ਫਲਾਵਰਸ ਵਿਦ ਸਟਿਕ ਨਾਲ ਆਏਗਾ ਬਹੁਤ ਪਿਆਰਾ ਜਿਹਾ ਬਾਟਮ, ਠੀਕ ਹੈ। ਸਿਲਕ ਮਸਲੀਨ ਦੇ ਬਾਟਮ ਲੱਗੇ ਆ। ਲੁੱਕ A1 ਆ। ਕਲਰ ਤੁਸੀਂ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਜੀ ਇਸ ਦੇ ਵਿੱਚ ਇੰਗਲਿਸ਼ ਟੋਨ ਚ ਸ਼ੇਡ ਆ, ਠੀਕ ਹੈ। ਲਵੈਂਡਰ, ਲਾਈਟ ਲਵੈਂਡਰ ਸ਼ੇਡ ਆ ਤੇ ਦੁਪੱਟਾ ਜਿਹੜਾ ਉਹ ਐਜ਼ it is same ਹੀ ਆਏਗਾ ਜਿਵੇਂ ਕਿ ਪਹਿਲੇ ਬਣਿਆ ਹੋਇਆ ਹੈ। ਚੈੱਕ ਕਰਦੇ ਜਾਓ, ਠੀਕ ਹੈ। ਬਹੁਤ ਸੋਹਣਾ ਦੁਪੱਟਾ। ਅਗਲਾ ਇਸ ਦੇ ਵਿੱਚ ਕਲਰ ਆਏਗਾ ਲਾਈਟ ਸੀ ਗ੍ਰੀਨ ਕਲਰ। ਦੇਖੋ ਕਿੰਨਾ ਸੋਹਣਾ ਕਲਰ ਆ। ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਸੋਹਣੇ ਆ। ਲਾਈਟ ਸੀ ਗ੍ਰੀਨ ਕਲਰ ਆਏਗਾ। ਇਹ ਵਾਲੀ ਕਲੈਕਸ਼ਨ ਦਾ ਰੇਟ ਜਿਹੜਾ ਉਹ ਹੋਏਗਾ 1795, 1795 ਦੇ ਵਿੱਚ ਇਹ ਵਾਲੀ ਕਲੈਕਸ਼ਨ ਮਿਲੇਗੀ ਤੁਹਾਨੂੰ। ਔਰ ਇੱਥੇ ਵੇਖੋ ਨਾਲ ਨਾਟ ਥ੍ਰੈਡ ਵਰਕ ਵਿਦ ਸਤਾਰਾ ਆ, ਠੀਕ ਹੈ, ਤੇ ਨਾਲ ਮਸ਼ੀਨ ਵਰਕ ਆਏਗਾ। ਇਸ ਤਰ੍ਹਾਂ ਤੁਹਾਨੂੰ ਬਹੁਤ ਸੋਹਣਾ ਜਿਹਾ ਪੈਟਰਨ ਮਿਲੇਗਾ ਨੈਕ ਲਾਈਨ ਦਾ ਪਰਲ ਵਰਕ ਦੇ ਨਾਲ, ਦਬਕੀ ਦੇ ਨਾਲ ਇਸ ਤਰ੍ਹਾਂ ਤੁਹਾਨੂੰ ਇੱਕ ਲੀਵ ਟਾਈਪ ਜਿਹੜੀ ਉਹ ਸ਼ੇਪ ਮਿਲੇਗੀ। ਬਹੁਤ ਸੋਹਣੀ ਜੀ ਲੁੱਕ ਆ, ਠੀਕ ਹੈ। ਕਲਰ ਵੀ ਬਹੁਤ ਸੋਹਣੇ ਆ ਔਰ ਜਿਹੜੀ ਐਮਬ੍ਰੋਇਡਰੀ ਇਹਦੇ ਵਿੱਚ ਕੀਤੀ ਹੋਈ ਆ, ਉਹ ਵੀ ਬਹੁਤ ਪਿਆਰੀ, ਸਿੰਪਲ ਸੋਬਰ ਲੁੱਕ ਬਹੁਤ ਪਿਆਰੀ, ਠੀਕ ਹੈ। ਰਾਇਲ ਜੀ ਲੁੱਕ ਦੇ ਸੂਟ ਨੇ। ਨੈਕ ਲਾਈਨ ਆਏਗੀ, ਪੈਨਲਿੰਗ ਤੇ ਵੀ ਜਿਹੜੀਆਂ ਫਲਾਵਰਿੰਗ ਵੀ ਆਏਗੀ ਔਰ ਚੇਨ ਵੀ ਆਏਗੀ। ਇਸ ਤਰ੍ਹਾਂ ਵੇਲਸ ਹੋਣਗੀਆਂ ਬਹੁਤ ਪਿਆਰੀਆਂ ਜੀਆਂ ਔਰ ਤਿੰਨ ਤਿੰਨ ਫਲਾਵਰਸ ਦੀ ਜਿਹੜੀ ਆ ਤੁਹਾਨੂੰ ਇਸ ਦੇ ਵਿੱਚ ਬੁੱਕੇ ਟਾਈਪ ਐਮਬ੍ਰੋਇਡਰੀ ਮਿਲੇਗੀ। ਸੇਮ ਹੀ ਪੈਟਰਨ ਬਾਜੂ ਤੇ ਆਏਗਾ, ਠੀਕ ਹੈ। ਇਸ ਤਰ੍ਹਾਂ ਫਲਾਵਰ ਪਲੱਸ ਸਟਿਕ ਆਏਗੀ। ਕਲਰ ਆਏਗਾ ਇਹ ਵਾਲਾ ਲਾਈਟ ਸੀ ਗ੍ਰੀਨ ਕਲਰ, ਬਹੁਤ ਸੋਹਣੀ ਇੰਗਲਿਸ਼ ਟੋਨ ਆ, ਚੈੱਕ ਕਰਦੇ ਜਾਓ, ਠੀਕ ਹੈ, ਚੈੱਕ ਕਰ ਲਓ। ਨਾਲ ਆਏਗਾ ਮਸਲੀਨ ਦਾ ਬਾਟਮ, ਸਿਲਕ ਮਸਲੀਨ ਦਾ ਬਾਟਮ ਆ ਸੇਮ ਟੋਨ ਦਾ, ਠੀਕ ਹੈ। ਦੁਪੱਟੇ ਜਿਹੜੇ ਨੇ ਉਹ ਦੁਪੱਟੇ ਫਿਰ ਐਜ਼ it is same ਹੀ ਬਣੇ ਹੋਏ ਆ। ਅਗਲਾ ਆਏਗਾ ਪਿੰਕ ਪੀਚ ਕਲਰ, ਬਹੁਤ ਸੋਹਣਾ, ਠੀਕ ਹੈ। ਇਸ ਦੇ ਵਿੱਚ ਹੌਟ ਪਿੰਕ ਕਲਰ ਤੇ ਨਾਲ ਫਰੋਜ਼ੀ ਕਲਰ ਆਏਗਾ, ਥੋੜੀ ਬਰਾਊਨਿਸ਼ ਟਾਈਪ ਸ਼ੇਡ ਆਏਗੀ, ਠੀਕ ਹੈ। ਜਿਹੜੇ ਫਲਾਵਰ ਬਣੇ ਆ ਤੇ ਫਲਾਵਰਿੰਗ ਤੁਸੀਂ ਚੈੱਕ ਕਰਨੀ ਹੈ, ਨਾਲ ਨਾਟ ਥ੍ਰੈਡ ਵਰਕ ਵੀ ਮਿਲੇਗਾ, ਠੀਕ ਹੈ। ਬਹੁਤ ਸੋਹਣਾ ਜਿਹਾ ਪੀਸ ਹੈ ਵੀ। ਕਲਰ ਤੁਸੀਂ ਦੇਖੋ ਸਾਰੇ ਹੀ ਚੂਜ਼ੇਬਲ ਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਦਾ ਆਰਡਰ ਪਲੇਸ ਕਰ ਸਕਦੇ ਆ। ਬੁਕਿੰਗ ਦਾ ਨੰਬਰ 7814352822 ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਦੇਣਾ ਤੇ ਸਕਰੀਨਸ਼ਾਟ ਤੁਸੀਂ ਜਲਦੀ ਭੇਜਿਆ ਕਰੋ ਜਦੋਂ ਵੀ ਤੁਹਾਡੇ ਕੋਲ ਵੀਡੀਓ ਜਾਂਦੀ ਆ, ਠੀਕ ਹੈ, ਤੇ ਤੁਸੀਂ ਆਰਡਰ ਪਲੇਸ ਕਰ ਦਿਆ ਕਰੋ, ਕਿਉਂਕਿ ਇਹ ਹੁਣ ਵਿਆਹਾਂ ਸ਼ਾਦੀਆਂ ਵਾਲਾ ਸੀਜ਼ਨ ਆ, ਇਵੇਂ ਦੇ ਸੂਟ ਜਿਹੜੇ ਆ ਇੱਕਦਮ ਉਸੇ ਵੇਲੇ ਨਿਕਲ ਜਾਂਦੇ ਜਦੋਂ ਅਸੀਂ ਵੀਡੀਓ ਬਣਾਉਂਦੇ ਆ, ਠੀਕ ਹੈ। ਇਹ ਆ ਗਿਆ ਫਰੋਜ਼ੀ ਡਾਰਕ ਕਲਰ ਤੇ ਇਸ ਦੇ ਉੱਪਰ ਥੋੜਾ ਹੌਟ ਪਿੰਕ ਟਾਈਪ ਮਜੰਟਾ ਰਾਣੀ ਸ਼ੇਡ ਦਾ ਹੀ ਫਲਾਵਰ ਆ ਤੇ ਨਾਲ ਮਸਟਰਡ ਟਾਈਪ ਕਲਰ ਆਏਗਾ ਫਲਾਵਰ ਦਾ, ਠੀਕ ਹੈ। ਪੈਨਲਿੰਗ ਆਏਗੀ, ਸੇਮ ਹੀ ਪੈਟਰਨ ਜਿਹੜਾ ਤੁਹਾਡਾ ਆਏਗਾ ਬਾਜੂ ਦੇ ਉੱਪਰ। ਇਹ ਲਓ, ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਜਿਹਾ। ਤੇ ਇਸ ਤਰ੍ਹਾਂ ਤੁਹਾਨੂੰ ਮਿਲੇਗਾ ਇਸ ਤਰ੍ਹਾਂ ਸਿਲਕ ਮਸਲੀਨ ਦਾ ਬਾਟਮ, ਠੀਕ ਹੈ। ਔਰਗੈਂਜ਼ੇ ਦੀ ਸ਼ਰਟ ਹੈ, ਔਰਗੈਂਜ਼ੇ ਦਾ ਹੀ ਦੁਪੱਟਾ ਆਏਗਾ। ਦੁਪੱਟਾ ਤੁਸੀਂ ਦੇਖੋ, ਸੇਮ ਹੀ ਪੈਟਰਨ ਹੈ। ਇਹ ਦੁਪੱਟਾ ਤੁਹਾਨੂੰ ਮੈਂ ਖੋਲ ਕੇ ਦਿਖਾਉਣੀ ਆ, ਬਹੁਤ ਸੋਹਣਾ, ਔਰਗੈਂਜ਼ੇ ਦਾ ਦੁਪੱਟਾ ਆ, ਲੁੱਕ ਤੁਸੀਂ ਚੈੱਕ ਕਰਨੀ ਆ, ਠੀਕ ਹੈ। ਮਲਟੀ ਜਿਹੇ ਕਲਰ ਦੇ ਫਲਾਵਰਸ ਆ ਰਹੇ ਨੇ ਬਾਰਡਰ ਲਾਈਨ ਤੇ, ਲੌਂਗ ਲੈਂਥ ਵਾਈਜ਼ ਨਾਲ ਲੈਸ ਆਏਗੀ। ਮਿਡਲ ਦੇ ਵਿੱਚ ਸਾਰੇ ਹੀ ਇਸ ਤਰ੍ਹਾਂ ਤੁਹਾਨੂੰ ਸਟ੍ਰਿਪਸ ਆਉਣਗੀਆਂ ਐਮਬ੍ਰੋਇਡਰੀ ਦੀਆਂ, ਲੈਸ ਨਹੀਂ ਆਏ, ਐਮਬ੍ਰੋਇਡਰੀ। ਤੇ ਦੂਸਰੀ ਸਾਈਡ ਤੇ ਵੀ ਲੌਂਗ ਲੈਂਥ ਵਾਈਜ਼ ਤੁਹਾਨੂੰ ਇਵੇਂ ਸੇਮ ਵੇਲ ਮਿਲੇਗੀ ਜਿਹੜੀ ਪੈਨਲਿੰਗ ਵਾਲੀ ਹੈ। ਬਹੁਤ ਸੋਹਣੇ ਜਿਹੇ ਸੂਟ ਨੇ। ਇਹ ਵਾਲੇ ਸੂਟਾਂ ਦਾ ਰੇਟ ਆਏਗਾ 1795, ਠੀਕ ਹੈ। ਅਗਲੇ ਸੂਟ ਆਉਣਗੇ ਗਲਾਸ ਟਿਸ਼ੂ ਦੇ ਉੱਪਰ, ਇਹ ਡਾਰਕ ਕਲਰ ਨੇ, ਬਹੁਤ ਪਿਆਰੀ ਜਿਹੀ ਸ਼ੇਡਸ ਨੇ ਤੇ ਤੁਸੀਂ ਜਲਦੀ ਜਲਦੀ ਇਹਨਾਂ ਨੂੰ ਵੀ ਗ੍ਰੈਬ ਕਰ ਲੈਣਾ ਹੈ, ਠੀਕ ਹੈ। ਮਜੰਟਾ ਰਾਣੀ ਸ਼ੇਡ ਆ, ਠੀਕ ਹੈ, ਬਹੁਤ ਸੋਹਣਾ ਕਲਰ ਤੇ ਔਰਗੈਂਜ਼ਾ ਫੈਬਰਿਕ ਆਏਗਾ, ਠੀਕ ਹੈ। ਔਰਗੈਂਜ਼ਾ ਫੈਬਰਿਕ ਆ, ਚੈੱਕ ਕਰੋ, ਠੀਕ ਹੈ। ਲੁੱਕ ਬਹੁਤ ਸੋਹਣੀ ਹੈ, ਸਿੰਪਲ ਸੋਬਰ ਜਿਹੀ ਲੁੱਕ ਆਏਗੀ, ਰਾਉਂਡ ਨੈਕ ਆਏਗਾ, ਨੈਕਲਸ ਟਾਈਪ ਤੁਹਾਨੂੰ ਡਿਜ਼ਾਈਨ ਮਿਲੇਗਾ ਨੈਕ ਲਾਈਨ ਤੇ, ਠੀਕ ਹੈ। ਚੈੱਕ ਕਰੋ, ਬਹੁਤ ਸੋਹਣਾ ਔਰ ਪੈਨਲਿੰਗ ਆਏਗੀ ਔਰ ਇਹ ਜਿਹੜੇ ਫਲਾਵਰਸ ਬਣੇ ਨੇ ਇਹ ਸਾਰੇ ਹੀ ਮਲਟੀ ਕਲਰ ਦੇ ਔਰਗੈਂਜ਼ਾ ਦੇ ਨਾਲ ਬਣੇ ਆ, ਠੀਕ ਹੈ। ਪੈਚ ਵਰਕ ਦਾ ਵੀ ਵਰਕ ਹੋਏਗਾ ਤੇ ਇਸ ਤਰ੍ਹਾਂ ਤੁਹਾਨੂੰ ਇਸ ਦੀ ਮਿਲੇਗੀ ਬਾਰਡਰ ਲਾਈਨ, ਠੀਕ ਹੈ। ਬਹੁਤ ਸੋਹਣਾ ਬਾਰਡਰ ਲਾਈਨ ਵਾਲਾ ਸੂਟ ਹੈ, ਨੈਕ ਲਾਈਨ ਆਏਗੀ, ਮਿਡਲ ਦੇ ਵਿੱਚ ਫਲਾਵਰਿੰਗ ਆਏਗੀ, ਬਹੁਤ ਸੋਹਣਾ ਆ। ਸਾਰਾ ਹੀ ਤੁਹਾਨੂੰ ਸਟੋਨ ਦਾ ਵਰਕ ਮਿਲੇਗਾ। ਪੈਟਰਨ ਬਹੁਤ ਪਿਆਰਾ ਔਰ ਰੇਂਜ ਦੇ ਅਕੋਰਡਿੰਗ ਇੱਕਦਮ ਵਧੀਆ, ਠੀਕ ਹੈ। ਔਰ ਨਾਲ ਤੁਹਾਨੂੰ ਮਿਲੇਗਾ ਉਪਾੜਾ ਸਿਲਕ ਦੇ ਬਾਟਮ ਦੇ ਉੱਪਰ ਵਰਕ ਆਏਗਾ, ਔਰਗੈਂਜ਼ੇ ਦਾ ਹੀ ਦੁਪੱਟਾ ਆਏਗਾ। ਸਭ ਤੋਂ ਪਹਿਲੇ ਤੁਸੀਂ ਇਹਦੀ ਲੈਸ ਚੈੱਕ ਕਰਨੀ ਆ, ਬਹੁਤ ਸੋਹਣੀ, ਠੀਕ ਹੈ। ਠੀਕ ਹੈ, ਲੈਸ ਇੱਕਦਮ ਬਹੁਤ ਪਿਆਰੀ, ਜਿਹੜੀ ਟ੍ਰੈਂਡਿੰਗ ਲੈਸਿਸ ਚੱਲਦੀਆਂ ਨੇ ਉਹ ਵਾਲੀ ਲੈਸ ਆਏਗੀ, ਠੀਕ ਹੈ। ਤੇ ਨਾਲ ਫਲਾਵਰਿੰਗ ਆਏਗੀ, ਛੋਟੀ ਬੂਟੀ ਆਏਗੀ ਸਾਰੇ ਹੀ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਖੁੱਲਾ ਡੁੱਲਾ ਦੁਪੱਟਾ ਔਰ ਹੈਵੀ ਵਰਕ ਵਾਲਾ ਦੁਪੱਟਾ ਮਿਲੇਗਾ। 1795 ਪ੍ਰਾਈਸ ਦੇ ਨਾਲ ਹੀ ਇਹ ਵੀ ਦੇ ਰਹੇ ਆ। ਇਹ ਸਾਰੀਆਂ ਜਿਹੜੇ ਵੀ ਸੂਟ ਇਹ ਦੀਵਾਲੀ ਆਫਰ ਦੇ ਵਿੱਚ ਤੁਹਾਨੂੰ ਕਾਫੀ ਰੀਜ਼ਨੇਬਲ ਪ੍ਰਾਈਸ 'ਚ ਮਿਲਦੇ ਪਏ ਨੇ, ਠੀਕ ਹੈ ਜੀ। ਉਸ ਤਰ੍ਹਾਂ ਇਹਨਾਂ ਦੀ ਰੇਂਜ ਜਿਹੜੀ ਹੈ ਉਹ 2500-2600 ਤੋਂ ਉੱਪਰ ਹੈ ਤੇ ਤੁਸੀਂ ਇਹਨਾਂ ਨੂੰ ਜਲਦੀ ਜਲਦੀ ਗ੍ਰੈਬ ਕਰੀ ਜਾਣਾ। ਇਸ ਦੇ ਵਿੱਚ ਅਗਲਾ ਕਲਰ ਆਏਗਾ ਗ੍ਰੀਨ ਕਲਰ, ਠੀਕ ਹੈ। ਸੇਮ ਹੀ ਸਾਰਾ ਪੈਟਰਨ ਆਏਗਾ, ਫਲਾਵਰਿੰਗ ਆਏਗੀ, ਉਪਾੜਾ ਸਿਲਕ ਆਏਗੀ ਔਰ ਇਸ ਤਰ੍ਹਾਂ ਹੀ ਸੇਮ ਟੋਨ ਦਾ ਹੀ ਤੁਹਾਨੂੰ ਮਿਲੇਗਾ ਇਸ ਦਾ ਦੁਪੱਟਾ। ਅਗਲਾ ਆਏਗਾ ਯੈਲੋ ਕਲਰ, ਇੱਕਦਮ ਹਲਦੀ ਵਾਲਾ ਕਲਰ ਆ, ਠੀਕ ਹੈ। ਤੇ ਸੇਮ ਪੈਟਰਨ ਆਏਗਾ ਇਸ ਦਾ ਵੀ, ਬਾਜੂ ਦੁਪੱਟੇ ਦਾ, ਇਹ ਆਏਗਾ ਬਾਟਮ, ਠੀਕ ਹੈ। ਇਸ ਦੇ ਵਿੱਚ ਤਿੰਨ ਕਲਰ ਨੇ, 1795 ਪ੍ਰਾਈਸ ਦੇ ਵਿੱਚ ਇਹ ਵੀ ਮਿਲ ਜਾਣਗੇ ਤੁਹਾਨੂੰ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਦੇਣੀ ਆ 7814352822 ਤੇ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।